ਹਾਂਜੀ, ਅੱਜ ਅਸੀਂ ਖਨੌਰੀ ਧਰਨੇ ਤੇ ਪਹੁੰਚੇ ਆਂਗੇ। ਇੱਥੇ ਅਸੀਂ ਇੱਕ ਆਹ ਦੇਖਿਆ, ਨਵਾਂ ਕਿਸਾਨਾਂ ਵੱਲੋਂ ਇੱਕ ਘਰ ਬਣਾਇਆ ਗਿਆ, ਪੱਕੇ ਕੰਧਾਂ ਕੱਢ ਕੇ, ਪੱਕਾ ਪਿੱਲਰ ਲਾ ਕੇ। ਆਹ ਦੇਖੋ, ਉੱਪਰ ਵਧੀਆ ਛੱਤ ਪਾਈ ਹੋਈ ਹੈ ਸਲੇਟਾਂ ਦੀ, ਤੁਸੀਂ ਦੇਖ ਸਕਦੇ ਹੋ। ਕਿਸਾਨਾਂ ਨੇ ਪੱਕਾ ਉਰੇ ਮੋਰਚਾ ਲਾਇਆ ਹੋਇਆ ਵੀ ਐਮਐਸਪੀ ਗਰੰਟਡ ਹੋਣ ਤੋਂ ਬਾਅਦ ਹੀ ਅਸੀਂ ਇੱਥੋਂ ਜਾਵਾਂਗੇ। ਤੇ ਅੱਜ ਤੁਹਾਨੂੰ ਅਸੀਂ ਕਿਸਾਨਾਂ ਨਾਲ ਵੀ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆਓ ਜੀ।
ਆ ਕੇ ਤੁਸੀਂ ਦੇਖ ਸਕਦੇ ਹੋ, ਸਾਰਾ ਇਹਨਾਂ ਨੇ ਪੱਕਾ ਪ੍ਰਬੰਧ ਕੀਤਾ ਹੋਇਆ ਹੈ ਵੀ ਅਸੀਂ ਐਮਐਸਪੀ ਗਰੰਟਡ ਤੋਂ ਬਾਅਦ ਹੀ ਇੱਥੋਂ ਜਾਵਾਂਗੇ, ਪੱਕੇ ਡੇਰੇ ਲਾਏ ਹੋਏ ਨੇ। ਹਾਂਜੀ, ਥੋੜਾ ਜਿਹਾ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕੀ ਕਹਿਣਾ ਚਾਹੁੰਦਾ ਵੀ ਅਸੀਂ ਹੱਕ ਸੱਚ ਲੈਣ ਆਏ ਆ ਸ਼ੁਰੂ ਤੋਂ, ਜਿੱਦਾਂ ਦੇ ਇੱਥੇ ਖਨੌਰੀ ਬਾਰਡਰ ਤੇ ਬੈਠੇ ਆ।
ਠੀਕ ਠੀਕ ਹੈ ਜੀ।
ਪਿੱਛੇ ਫਰਵਰੀ ਨੂੰ ਤੇਰਾਂ ਫਰਵਰੀ ਦੇ ਬੈਠੇ ਆ।
ਹਾਂਜੀ,
ਤੇ ਅਸੀਂ ਤੇ ਸਰਕਾਰ ਨੂੰ ਮਨਾ ਕੇ ਜਾਵਾਂਗੇ, ਇਹ ਵੀ ਨਹੀਂ ਜਾਂਦੇ।
ਠੀਕ ਠੀਕ ਹੈ ਜੀ।
ਹਾਂ, ਇਹ ਵੀ ਨਹੀਂ ਜਾ
ਤੇ ਤੁਸੀਂ ਆਮ ਜਿਹੜੇ ਸਾਡੇ ਕਿਸਾਨ ਵੀਰ ਨੇ ਘਰਾਂ 'ਚ ਬੈਠੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂ,
ਉਹਨਾਂ ਨੂੰ ਵੀ ਆਪਣੋ ਆਪਣਾ ਕਿਵੇਂ ਫਰਜ਼ ਪਛਾਣਨਾ ਚਾਹੀਦਾ ਹੈ?
ਉਹਨਾਂ ਤੋਂ ਅਸੀਂ ਬਥੇਰਾ ਜ਼ੋਰ ਲਾਉਂਦੇ ਵੀ ਆਵੋ, ਥੋੜ੍ਹਾ ਥੋੜ੍ਹਾ ਨਾਲ ਹਿੱਸਾ ਯੋਗਦਾਨ ਦਿਓ ਸਾਰੇ, ਤੇ ਸਾਰਿਆਂ ਦੀ ਕੰਮ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਖੇਤੀ ਹੈ ਆਪਣੀ ਖਰਸਾਨੀ ਹੈ, ਇਹ ਇੱਕ ਹੋਰ ਕਿਸੇ ਦਾ ਕੰਮ ਨਹੀਂ ਗਾ।
ਬਿਲਕੁਲ ਜੀ। ਬਿਲਕੁਲ ਜੀ।
ਸਾਡੀ ਖਰਸਾਨੀ ਰਹਿ ਗਈ ਤੇ ਤਾਂ ਹੀ ਅਸੀਂ ਆ। ਜੇ ਸਾਡੀ ਖਰਸਾਨੀ ਨਾ ਰਹੀ ਤਾਂ ਅਸੀਂ ਕਰ ਲਈ ਆ।
ਠੀਕ ਹੈ ਜੀ।
ਅਸੀਂ ਨਸਲਾਂ ਤੇ ਫਸਲਾਂ ਬਚਾਉਣੀਆਂ ਨੇ, ਇਸ ਇਸ ਕਰਕੇ ਜ਼ੋਰ ਲੱਗਾ ਸਾਡਾ।
ਠੀਕ ਹੈ ਜੀ। ਹਾਂਜੀ, ਬਹੁਤ ਵਧੀਆ ਜੀ, ਸਾਨੂੰ ਬਹੁਤ ਵਧੀਆ ਸਵਾਲ ਲੱਗੇ, ਬਾਪੂ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਇੱਕ ਵਾਰ ਫੇਰ ਅਸੀਂ ਤੁਹਾਨੂੰ ਦਿਖਾ ਦਿਖਾ ਰਹੇ ਹਾਂ ਕਿ ਸਾਰਾ ਕੁਝ ਉਰੇ ਪੱਕਾ ਮੋਰਚਾ ਲੱਗਿਆ ਹੋਇਆ ਹੈਗਾ ਤੇ ਕਿਸਾਨਾਂ ਵੱਲੋਂ ਪੱਕੇ ਪੈਰੀ ਹੋ ਕੇ ਇੱਥੇ ਇੰਤਜ਼ਾਮ ਕੀਤੇ ਗਏ ਨੇ। ਤੇ
ਪੱਖੇ ਨੇ, ਫਰਿੱਜ ਨੇ, ਕੂਲਰ ਹੈ, ਬੜਾ ਬਾਹਰ ਜਨਰੇਟਰ ਹੈ।
ਹਾਂਜੀ, ਇਹਦੇ ਵਿੱਚ ਦੇਖੋ ਜਿਹੜਾ ਸ਼ੈੱਡ ਬਣਿਆ ਹੋਇਆ ਹੈਗਾ ਤੇ ਪੱਕਾ ਸ਼ੈੱਡ ਬਣਾਇਆ ਹੋਇਆ ਵਧੀਆ, ਤੇ ਚਾਦਰਾਂ ਪਾ ਕੇ ਜੀ, ਤੇ ਆਪਣਾ ਜਿਵੇਂ ਹੁੰਦਾ ਘਰਾਂ ਦੇ ਵਿੱਚ ਸ਼ੈੱਡ ਬਣਦਾ, ਜਾਲੀ ਲੱਗੀ ਹੋਈ ਹੈਗੀ ਤੇ ਥੱਲੇ ਕੰਧਾਂ ਕੱਢੀਆਂ ਹੋਈਆਂ ਨੇਗੀਆਂ, ਫਰਿੱਜ ਰੱਖਿਆ ਹੋਇਆ ਹੈ।
ਹਾਂ, ਪੱਕਾ ਕਰ ਰਿਹਾ ਸੀ, ਪੱਕਾ ਕਰ ਰਿਹਾ ਆ। ਇਹ ਵੀ ਕਰੀ ਆ ਵੀਡੀਓ ਜੀ।
ਠੀਕ ਹੈ ਜੀ, ਬਣਾਉਣ ਵਾਲਾ ਰਸੋਈ ਘਰ ਆਹ ਬਣਾਇਆ ਹੋਇਆ ਵਿੱਚ ਹੀ ਸਾਰਾ ਕੁਝ, ਤੇ ਸਿਲੰਡਰ ਰੱਖ ਕੇ ਤੇ ਥੱਲੇ ਵਧੀਆ ਉਹਦਾ ਰੋਡ ਹੈਗਾ ਹੀ ਹੈਗਾ, ਤੇ ਉੱਦਾਂ ਆਲੇ ਦੁਆਲੇ ਪੱਕੇ ਪ੍ਰਬੰਧ ਕੀਤੇ ਹੋਏ ਨੇ ਇਹਨਾਂ ਨੇ ਰਹਿਣ ਵਾਸਤੇ, ਤੇ ਕਰਨੇ ਵੀ ਪੈਂਦੇ ਨੇਗੇ ਸਾਰੇ।
ਚੱਲ ਤੇਰੀ ਇਹ ਵੀ ਕਰਾਂਗੇ। ਹੂੰ, ਕਰੀ ਜਾਂਦੇ। ਧਿਆਨ ਨਾਲ ਕਰੀ ਥੋੜਾ। ਮੈਂ ਕਿਤੇ
ਤੇ ਇਹ ਬਾਪੂ ਜੀ ਮਤਲਬ ਹਾਰ ਜਿਹੜਾ ਪਾਇਆ ਹੋਇਆ ਤੁਸੀਂ?
ਇਹ ਅੱਜ ਜਿਹੜਾ ਅਸੀਂ ਮਰਨ ਵਰਤ ਤੇ ਬੈਠੇ ਸਾ ਦੋ ਸੌ ਇੱਕੀ ਬੰਦੇ, ਅ- ਅੱਜ ਉਹਦੀ ਸਾਡੀ ਹੋਈ ਹੈ ਆਸ਼ੀਰਵਾਦ ਆ ਸਾਨੂੰ ਮਿਲੀ ਆ ਉਹ।
ਅੱਛਾ ਜੀ, ਠੀਕ ਹੈ ਜੀ। ਤੁਸੀਂ ਵੀ ਬੈਠੇ ਹੋ?
ਹਾਂ, ਅਸੀਂ ਬੈਠੇ ਸਾ, ਅ, ਪੰਜ ਦਿਨ ਬੈਠੇ ਰਹੇ ਹਾਂ।
ਅੱਛਾ ਜੀ, ਠੀਕ ਹੈ ਜੀ,
ਅਸੀਂ ਬੈਠੇ ਸਾਂ ਪੰਦਰਾਂ ਤਰੀਕ ਨੂੰ।
ਠੀਕ ਹੈ ਜੀ,
ਹਾਂ, ਅੱਜ ਸਾਨੂੰ ਡੱਲੇਵਾਲ ਸਾਹਿਬ ਨੇ ਆਖਿਆ ਵੀ ਇਹਨੂੰ ਉਠਾ ਦਿਓ, ਤੇ ਚਲੋ ਮੈਂ ਬੈਠਾ ਵਾਂ ਜੇ, ਤੇ ਅੰਨ ਪਾਣੀ ਤੇ ਨਹੀਂ ਉਹਨਾਂ ਖਾਣਾ ਜੇ, ਤੇ ਮਾੜਾ ਡਾਕਟਰੀ ਮੈਣਾ ਜੇ ਉਹਨਾਂ ਦਾ ਹੋਣਾ, ਤੇ ਉਹ ਗੱਲ ਕਰਨੀ ਉਹਨਾਂ ਨੂੰ ਚੌਦਾਂ ਚੌਦਾਂ ਤਰੀਕ ਨੂੰ ਫਰਵਰੀ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਜਿਹੜੇ ਬੈਠੇ ਨੇ ਅ, ਮਤਲਬ ਇੱਕ ਸੌ ਕਿੰਨੇ ਸਿੰਘ ਬੈਠੇ ਨੇਗੇ, ਉਹਨਾਂ 'ਚ ਤੁਸੀਂ ਵੀ ਸੀਗੇ?
ਆ ਇੱਕ ਹਾਂ, ਅਸੀਂ ਹਾਂ, ਤਾਂ ਹੀ ਹਾਰ ਪਿਆ।
ਉਹ ਉਹ ਸਾਰੇ ਸਿੰਘ ਮਤਲਬ ਹੁਣ ਉੱਠ ਖੜੇ ਜੀ?
ਆ ਉਠਾ ਦੇਣੇ, ਅੱਜ ਉਠਾ ਦੇਣੇ। ਹਾਂ ਹਾਂ ਹਾਂ, ਪੰਜ ਦਿਨ ਉਠਾਇਆ।
ਠੀਕ ਹੈ ਜੀ। ਪੰਜ ਦਿਨਾਂ ਬਾਅਦ ਉਠਾਤੇ ਹੈ ਜੀ?
ਹਾਂ ਹਾਂ।
ਠੀਕ ਹੈ ਜੀ। ਤੇ ਲਓ ਜੀ, ਕਿੰਨੇ ਸਿੰਘ ਸੀਗੇ ਜੀ?
ਇੱਕ ਸੌ ਇੱਕੀ ਤੁਹਾਨੂੰ ਦੱਸਿਆ।
ਇੱਕ ਸੌ ਇੱਕੀ ਸਿੰਘ ਬੈਠੇ ਸੀਗੇ ਜੀ, ਤੇ ਆ ਬਾਪੂ ਜੀ ਵੀ ਵਿੱਚ ਬੈਠੇ ਸ਼ਾਮਲ ਸੀ ਉਹਨਾਂ ਦੇ। ਪੰਜਵੇਂ ਦਿਨ ਉਹਨਾਂ ਨੂੰ ਉਠਾ ਦਿੱਤਾ ਗਿਆ। ਡੱਲੇਵਾਲ ਸਾਹਿਬ ਕਹਿੰਦੇ ਵੀ ਤੁਸੀਂ ਉੱਠੋ ਤੇ ਵੀ ਅਸੀਂ ਬੈਠੇ ਆਂਗੇ। ਤੇ
ਕੱਲ ਮੀਟਿੰਗ ਹੋ ਗਈ ਨਾ ਸਰਕਾਰ ਨਾਲ।
ਠੀਕ ਹੈ ਜੀ।
ਉਹ ਕੋਈ ਨਾ ਕੋਈ ਉਹ ਝੁਕੀ ਹੈ ਗੱਲਾਂ, ਮੰਗਾਂ ਮੰਨੇਗੀ ਸਾਡੀਆਂ ਕੁਝ।
ਠੀਕ ਹੈ। ਲਓ ਜੀ, ਮੰਗਾਂ ਆਪਣੀਆਂ ਮੰਨਣ ਨੂੰ ਤਿਆਰ ਨੇ ਕਹਿੰਦੇ, ਤੇ ਲਵੀ ਲੱਗਿਆ ਜੀ। ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਦਿਓ। ਸਤਿ ਸ੍ਰੀ ਅਕਾਲ ਜੀ।